ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਬੜੀ ਧਿਆਨ ਦੇ ਨਾਲ ਸੁਣਿਓ। ਮੁੱਦਾ ਜੁੜਿਆ ਭਾਈ ਅਮ੍ਰਿਤਪਾਲ ਸਿੰਘ ਐਮਪੀ ਖਡੂਰ ਸਾਹਿਬ ਪੰਜਾਬ, ਜੋ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਐਮਪੀ ਜਿੱਤਣ ਤੋਂ ਬਾਅਦ ਜਿਹੜੀ ਮਾਘੀ ਮੁਕਤਸਰ ਦੇ ਮੇਲੇ ਉੱਤੇ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ, ਐਮਪੀ ਸਰਬਜੀਤ ਸਿੰਘ ਖਾਲਸਾ, ਚਮਕੌਰ ਸਿੰਘ, ਅਮਾਨ ਸਿੰਘ ਖਾਰਾ, ਹਰਪਾਲ ਸਿੰਘ ਖਾਰਾ ਵਕੀਲ ਨੇ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਦੇ, ਅਤੇ ਹੋਰ ਅਨੇਕਾਂ ਨੇ ਜਿਹੜੇ ਨੌਜਵਾਨਾਂ ਨੇ ਇੱਕ ਜਥੇਬੰਦੀ ਬਣਾਈ ਆ, ਜਿਸ ਦਾ ਨਾਮ ਹੈਗਾ ਗਾ ਅਕਾਲੀ ਦਲ ਵਾਰਸ ਪੰਜਾਬ ਦੇ, ਜਿਸ ਦਾ ਕਿ ਹੁਣ ਮੁੱਢ ਬੱਝਿਆ ਜਾ ਰਿਹਾ ਹੈਗਾ, ਜਾਣੀ ਕਿ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਆ ਉਹ ਸ਼ੁਰੂ ਹੋ ਚੁੱਕੀ ਆ। ਮੈਂਬਰਸ਼ਿਪ ਲਈ ਸਿਰਫ ਇੱਕ ਵੀਹ ਰੁਪਈਆਂ ਦੀ ਪਰਚੀ ਰੱਖੀ ਗਈ ਆ, ਵੀਹ ਰੁਪਏ ਰੱਖੇ ਗਏ ਨੇ, ਤੇ ਉਹ ਮੈਂਬਰਸ਼ਿਪ ਆ ਜਿਹੜੀ ਵੱਡੀ ਪੱਧਰ ਤੇ ਜਿਹੜੀ ਪੰਜਾਬ ਦੇ ਵਿੱਚ ਆ ਭਰ ਭਰਨੀ ਸ਼ੁਰੂ ਕਰ ਦਿੱਤੀ ਆ। ਤੇ ਇਸ ਨੂੰ ਲੈ ਕੇ ਹੁਣ ਤੇ ਵਕੀਲ ਹਰਪਾਲ ਸਿੰਘ ਖਾਰਾ ਦਾ ਪਹਿਲਾਂ ਬਿਆਨ ਸੁਣੋ, ਫਿਰ ਅੱਗੇ ਗੱਲਬਾਤ ਕਰਦੇ ਆ। ਵੀਡੀਓ ਨੂੰ ਛੱਡ ਕੇ ਨਾ ਜਾਣਾ, ਸਕਿੱਪ ਨਹੀਂ ਕਰਨਾ, ਧਿਆਨ ਦੇ ਨਾਲ ਸੁਣੋ ਤੇ ਆਪਾਂ ਅੱਗੇ ਗੱਲਬਾਤ ਕਰਾਂਗੇ। ਉਹ ਗੱਲ ਨੂੰ ਧਿਆਨ ਦੇ ਨਾਲ ਸੁਣਿਓ ਤੇ ਵਾਚਿਓ ਜ਼ਰੂਰ ਆ। ਤੇ ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾ ਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਮੇਰੀ ਬਠਿੰਡਾ ਤੇ ਮਾਨਸਾ ਦੀ ਜਿਹੜੀ ਸੰਗਤ ਹੈ, ਜੋ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਸੰਗਤ ਹੈ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਅਮ੍ਰਿਤਪਾਲ ਵੱਲੋਂ ਜਿਹੜਾ ਅਕਾਲੀ ਦਲ ਵਾਰਸ ਪੰਜਾਬ, ਜਿਹਦੀ ਸ਼ੁਰੂਆਤ ਮਾਘੀ ਤੋਂ ਹੋਈ ਹੈ, ਹੁਣ ਪੰਜਾਬ ਦੇ ਅੰਦਰ ਸੰਗਤ ਦੇ ਨਾਲ ਜੁੜਨ ਦੇ ਲਈ ਹਰ ਜ਼ਿਲ੍ਹੇ ਦੇ ਅੰਦਰ ਸ਼ੁਰੂਆਤ ਕੀਤੀ ਗਈ ਹੈ। ਜੋ ਬਠਿੰਡੇ ਤੇ ਮਾਨਸਾ ਦੇ ਵਿੱਚੋਂ ਸਭ ਤੋਂ ਪਹਿਲਾਂ ਅਸੀਂ ਮਾਨਸਾ ਤਹਿਸੀਲ ਸਰਦੂਲਗੜ੍ਹ ਪਿੰਡ ਝੰਡਾ ਕਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਥਾਨ ਤੋਂ ਕਰਨ ਲੱਗੇ ਹਾਂ, ਜੋ ਸ਼ਨੀਵਾਰ ਅੱਠ ਤਰੀਕ ਅੱਠ ਫਰਵਰੀ ਦੋ ਹਜ਼ਾਰ ਪੱਚੀ ਸਾਢੇ ਬਾਰਾਂ ਵਜੇ ਮੇਰੀ ਸਾਰੀ ਸੰਗਤ ਨੂੰ ਹੈ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਨ। ਉੱਥੇ ਪਹੁੰਚਣ ਤਾਂ ਉੱਥੇ ਆਪਾਂ ਸੰਗਤ ਦੇ ਰੂਬਰੂ ਹੋਈਏ ਤੇ ਅੱਗੇ ਇਸ ਪਾਰਟੀ ਨੂੰ ਅੱਗੇ ਤੇ ਪੰਜਾਬ ਦੀ ਗੱਲ ਕਰਨ ਦੀ ਆਪਾਂ ਹੁਣ ਸ਼ੁਰੂਆਤ ਕਰੀਏ। ਤੇ ਬਾਕੀ ਉੱਥੇ ਜਿਵੇਂ ਯੂਥ ਹੈ, ਜਿਵੇਂ ਲੜਕਾ ਅਰਸ਼ ਸਿੱਧੂ ਜਾਂ ਹੋਰ ਜਿਹੜੇ ਨੌਜਵਾਨ ਨੇ ਉਹਨੇ ਆਸੇ-ਪਾਸੇ ਇਲਾਕਿਆਂ ਦੇ, ਉਹ ਸਾਰੇ ਆਉਣ ਤੇ ਆਪਾਂ ਇਸ ਪਾਰਟੀ ਨੂੰ ਅੱਗੇ ਤੋਰੀਏ ਤੇ ਪੰਜਾਬ ਦੀ ਗੱਲ ਕਰੀਏ ਤੇ ਸੰਗਤ ਨੂੰ ਆਪਾਂ ਇਹਦੇ ਰੂਬਰੂ ਹੋਈਏ। ਸੋ ਇੰਨਾ ਹੀ ਮੈਂ ਬੇਨਤੀ ਕਰਕੇ ਸਾਰੀ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਹਰਪਾਲ ਸਿੰਘ ਖਾਰਾ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲ ਨੇ, ਅਮਾਨ ਸਿੰਘ ਖਾਰਾ, ਤੇ ਹੁਣ ਵਕੀਲ ਸਾਹਿਬ ਵੱਲੋਂ ਜਿਹੜੀ ਇੱਕ ਬੇਨਤੀ ਕੀਤੀ ਗਈ ਆ, ਉਹ ਜ਼ਿਲ੍ਹਾ ਮਾਨਸਾ ਦੇ ਪਿੰਡ ਝੰਡੇ ਕੇ ਝੰਡੂ ਕੇ, ਜੋ ਸਰਦੂਲਗੜ੍ਹ ਤਹਿਸੀਲ ਦੇ ਵਿੱਚ ਪੈਂਦਾ ਗਾ, ਅੱਠ ਫਰਵਰੀ ਨੂੰ ਉੱਥੇ ਇੱਕ ਵੱਡੀ ਜਿਹੜੀ ਕਿ ਮੈਂਬਰਸ਼ਿਪ ਦੇ ਲਈ ਸੰਗਤ ਪਹੁੰਚ ਰਹੀ ਆ ਵੱਡੀ ਗਿਣਤੀ ਦੇ ਵਿੱਚ। ਉੱਥੇ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਜਿਹੜੇ ਨੌਜਵਾਨ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਜੁੜਨਗੇ, ਉਹਦੇ ਤਹਿਤ ਜਿਹੜਾ ਉੱਥੇ ਇਕੱਠ ਹੋਊਗਾ, ਉੱਥੇ ਕੀ ਵਿਚਾਰਾਂ ਹੋਣਗੀਆਂ, ਕੀ ਏਜੰਡਾ ਹੋਊਗਾ ਪਾਰਟੀ ਦਾ, ਇਸ ਸਭ ਬਾਬਤ ਆਪਾਂ ਕਵਰੇਜ ਵੀ ਕਰਾਂਗੇ। ਤੇ ਉੱਥੇ ਕਵਰੇਜ ਕਰਕੇ ਜਿਹੜਾ ਪੁੱਛਿਆ ਜਾਊਗਾ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਇਹ ਅੱਗੇ ਵੜਵਾ ਵਧਾਵਾ ਕਿਉਂ ਦਿੱਤਾ ਜਾ ਕਿਵੇਂ ਦਿੱਤਾ ਜਾਊਗਾ। ਦੂਸਰੀ ਬੇਨਤੀ ਮੈਂ ਇਹ ਵੀ ਕਰਨੀ ਆ ਤੇ ਕਰ ਵੀ ਰਿਹਾ, ਹੁਣ ਧਿਆਨ ਦੇ ਨਾਲ ਸੁਣਨਾ। ਸਭ ਤੋਂ ਵੱਡੀ ਹੁਣ ਪ੍ਰੋਬਲਮ ਕਿੱਥੇ ਆ ਰਹੀ ਆ? ਕਈ ਨੌਜਵਾਨਾਂ ਦੇ ਫੋਨ ਵੀ ਆਉਂਦੇ ਆ, ਮਿਲਦੇ ਵੀ ਆ, ਮੈਸੇਜ ਵੀ ਕਰਦੇ ਆ। ਉਹ ਕਹਿੰਦੇ ਅਸੀਂ ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵਿੱਚ ਸ਼ਾਮਲ ਤਾਂ ਹੋ ਜਾਈਏ, ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਬਣਾਈ ਆ। ਤੇ ਮੈਂ ਕਿਹਾ ਫੇਰ ਦਿੱਕਤ ਕੀ ਆ? ਕਹਿੰਦੇ ਡਰ ਲੱਗਦਾ। ਮੈਂ ਕਿਉਂ, ਕਾਹ ਤੋਂ ਡਰ ਲੱਗਦਾ? ਕਹਿੰਦੇ ਸਾਨੂੰ ਇਹ ਡਰ ਲੱਗਦਾ ਕਿਤੇ ਸਰਕਾਰਾਂ, ਪ੍ਰਸ਼ਾਸਨ ਕਿਤੇ ਸਾਨੂੰ ਇਹ ਚੁੱਕ ਨਾ ਲੈਣ ਜੀ, ਇਹ ਫਸਾ ਨਾ ਦੇਣ ਸਾਨੂੰ। ਇਸ ਕਰਕੇ ਸਾਡੋ ਜਿਹੜਾ ਘਰੋਂ ਆ ਉਹ ਡਰਾਵੇ ਦਿੰਦੇ ਆ ਮਾਂ ਪਿਓ, ਭੈਣ ਭਾਈ ਜਾਂ ਹੋਰ। ਕਹਿੰਦੇ ਇਸ ਇਸ ਗੱਲ ਨੂੰ ਜਿਹੜਾ ਖਾਦਸਾ ਗਾ, ਉਹ ਨੌਜਵਾਨ ਕਹਿੰਦੇ ਜੁੜਨ ਨੂੰ ਬਹੁਤ ਜਿਹੜੇ ਤਿਆਰ ਨੇ। ਹੁਣ ਗੱਲ ਦੇਖੋ ਇਹ ਆ, ਸਰਕਾਰਾਂ ਦਾ ਕੋਈ ਪਤਾ ਨਹੀਂ, ਪ੍ਰਸ਼ਾਸਨ ਦਾ ਕੋਈ ਪਤਾ ਨਹੀਂ। ਦੇਖੋ, ਜੇਕਰ ਤੁਸੀਂ ਸਹੀ ਕੰਮ ਕਰੋਗੇ, ਜੇਕਰ ਪਾਰਟੀ ਦੇ ਹਿੱਤਾਂ ਲਈ ਕੰਮ ਕਰੋਗੇ, ਫਿਰ ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ, ਕਿਉਂਕਿ ਇੱਥੇ ਬੋਲਣ ਦੀ ਆਜ਼ਾਦੀ ਆ, ਬੋਲ ਸਕਦੇ ਹੋ। ਪਰ ਦੂਸਰੇ ਪਾਸੇ ਇਹ ਵੀ ਗੱਲ ਕੋਈ ਕਹਿ ਨਹੀਂ ਸਕਦੇ ਕਿ ਪ੍ਰਸ਼ਾਸਨ ਤੇ ਜਿਹੜੀਆਂ ਸਰਕਾਰਾਂ ਨੇ ਉਹ ਦਬਾਅ ਤਾਂ ਘੇਰਾ ਪਾਉਣਗੀਆਂ। ਦੇਖੋ, ਹਰ ਹੀਲਾ ਜਿਹੜਾ ਸਰਕਾਰਾਂ ਨੂੰ ਜਦੋਂ ਉਹਨਾਂ ਦੇ ਹੱਥੋਂ ਕੁਰਸੀ ਜਾਂਦੀ ਦਿਸਦੀ ਆ, ਚਾਹੇ ਕੋਈ ਮਰਜ਼ੀ ਸਰਕਾਰ ਹੋਵੇ, ਬੀਜੇਪੀ ਦੀ ਹੋਵੇ, ਅਕਾਲੀ ਦੀ ਹੋਵੇ, ਕਾਂਗਰਸ ਦੀ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਹੋਵੇ। ਤੇ ਪਰ ਜਿਹੜਾ ਨੌਜਵਾਨਾਂ ਨੂੰ ਜੇ ਕਰਕੇ ਇਹ ਡਰ ਕੇ ਚੱਲਣਾ ਪੈ ਰਿਹਾ, ਜੇ ਤੁਸੀਂ ਅੱਜ ਹੀ ਇਹ ਡਰ ਰਹੇ ਹੋ ਕਿ ਪਾਰਟੀ 'ਚ ਅਸੀਂ ਵਗਤਾ ਜਾਈਏ, ਸਾਨੂੰ ਜੀ ਪੁਲਿਸ ਚੱਕ ਨਾ ਲਵੇ, ਸਾਨੂੰ ਐਂ ਕਰ ਦੂ। ਉਹ ਦੱਸੋ ਤੁਹਾਨੂੰ, ਜੇਕਰ ਘਰੇ ਬੈਠਿਆਂ ਨੂੰ ਬਿਨਾਂ ਮਤਲਬ ਤੋਂ ਪੁਲਿਸ ਚੱਕਦੀ ਆ, ਫਿਰ ਤਾਂ ਇੱਕ ਡੈਮੋਕ੍ਰੇਸੀ ਤਾਂ ਲੋਕਤੰਤਰ ਦਾ ਵੱਡਾ ਘਾਣ ਤਾਂ ਪਹਿਲਾਂ ਹੋ ਰਿਹਾ ਹੈਗਾ, ਫਿਰ ਤਾਂ ਸਭ ਤੋਂ ਵੱਡਾ ਘਾਣ ਹੋਊ। ਇਸ ਤਰ੍ਹਾਂ ਨਹੀਂ ਪੁਲਿਸ ਕਰ ਸਕਦੀ, ਇਸ ਤਰ੍ਹਾਂ ਨਹੀਂ ਸਰਕਾਰ ਕਰਦੀ, ਕਿਉਂਕਿ ਸਰਕਾਰ ਨੇ ਵੀ ਜਿਹੜੇ ਗੱਲ ਕਹੀ ਆ ਕਿ ਪਾਰਟੀਆਂ ਹੋਰ ਬਥੇਰੀਆਂ ਬਣਦੀਆਂ ਤੇ ਇਹ ਵੀ ਬਣ ਜੂ, ਕੋਈ ਉਹ ਨਹੀਂ, ਤੇ ਕਈਆਂ ਨੇ ਵਧਾਈਆਂ ਵੀ ਦਿੱਤੀਆਂ ਨੇ। ਮੇਰਾ ਕਹਿਣ ਦਾ ਭਾਵ ਕਿ ਇਹ ਜੀ ਕੋਈ ਗੱਲਬਾਤ ਨਹੀਂ, ਸਰਕਾਰਾਂ ਬਿਨਾਂ ਗੱਲ ਤੋਂ ਕਿਤੇ ਨਹੀਂ ਚੱਕਦੀਆਂ। ਠੀਕ ਆ ਕਿ ਜੇ ਆਪਾਂ ਇੱਕ ਦੋ ਵਿਰੋਧੀ ਧਿਰਾਂ ਜਿਹੜੀ ਕਿ ਟਾਰਗੇਟ ਕਰ ਲੈਂਦੇ ਬੰਦੇ ਨੂੰ, ਸਿਰਫ ਉਹਨਾਂ ਦਾ ਹੁੰਦਾ ਗਾ ਰੰਜਿਸ਼ ਕੱਢਣੀ ਹੁੰਦੀ ਆ ਕੋਈ, ਜੇ ਕੋਈ ਇਹੋ ਜਿਹਾ ਬੰਦਾ ਹੋਵੇ ਤਾਂ ਉਹਦੇ ਤੱਕ ਤਾਂ ਜਿਹੜਾ ਹੈਗਾ ਸਰਕਾਰਾਂ ਇਹ ਕੰਮ ਕਰ ਸਕਦੀਆਂ ਨੇ। ਬਾਕੀ ਜਿਹੜੀਆਂ ਸਾਰੀਆਂ ਗੱਲਾਂ ਨੇ, ਸਾਰੇ ਗੱਲਬਾਤ ਆ, ਸਾਰੇ ਪੜ੍ਹਦੇ ਨੇ, ਇਹ ਉੱਥੇ ਜਾ ਕੇ ਵਕੀਲ ਸਾਹਿਬ ਨੂੰ ਪੁੱਛੇ ਜਾਣਗੇ ਕਿ ਜਿਹੜੇ ਲੋਕੀ ਨੇ ਉਹ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਵਿੱਚ ਆਉਣਾ ਚਾਹੁੰਦੇ ਨੇ, ਪਰ ਉਹ ਇਹਨਾਂ ਗੱਲਾਂ ਤੋਂ ਡਰਦੇ ਨੇ। ਇਹਨਾਂ ਦਾ ਕੀ ਸਲੂਸ਼ਨ ਆ, ਕੀ ਹੱਲ ਆ, ਕੀ ਇਹਨਾਂ ਦੀ ਰੀਜਨ ਆ, ਕੀ ਇਹ ਕਾਰਨ ਆ? ਕੀ ਸਰਕਾਰ ਆ ਜੇ ਕੋਈ ਪਾਰਟੀ ਬਣਾਉਂਦਾ, ਉਹਦੇ ਵਿੱਚ ਕੋਈ ਨੌਜਵਾਨ ਸਾਡੀਆਂ ਮਾਵਾਂ ਭੈਣਾਂ ਬਜ਼ੁਰਗ ਜਾਂਦਾ, ਕਿ ਕੀ ਸਰਕਾਰਾਂ ਉਹਨਾਂ ਉੱਤੇ ਵੀ ਪਰਚੇ ਪਾਉਣਗੀਆਂ? ਇਹ ਇੱਕ ਜਾਣੀ ਕਿ ਡਰ ਦਾ ਮਾਹੌਲ ਬਣਾਇਆ ਹੋਇਆ ਹੈਗਾ, ਹੋਰ ਕੁਝ ਨਹੀਂ। ਸਰਕਾਰਾਂ ਜੇ ਤੁਸੀਂ ਪਾਰਟੀ ਬਣਾਉਂਦੇ ਹੋ, ਸ਼ਾਂਤਮਈ ਢੰਗ ਨਾਲ ਚੱਲਦੇ ਹੋ, ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ। ਜੇ ਤੁਹਾਡਾ ਇੱਕ ਤੁਸੀਂ ਫੋਕਸ ਇੱਕ ਚੀਜ਼ ਤੇ ਕਰ ਲਓ, ਵਾਧੂ ਐਵੇਂ ਗੱਲਾਂ ਫਾਲਤੂ ਗੱਲਾਂ ਕਰਨ ਦਾ ਉਹਦਾ ਕੋਈ ਫਾਇਦਾ ਨਹੀਂ। ਜੇ ਤੁਸੀਂ ਉਸ ਗੱਲ ਤੇ ਫੋਕਸ ਕਰਕੇ ਜਾਓਗੇ ਤਾਂ ਤੁਹਾਡੀ ਪਾਰਟੀ ਮਜ਼ਬੂਤ ਵੀ ਹੋਊਗੀ ਤੇ ਤੁਹਾਡੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਹੰਗਾਰਾ ਵੀ ਮਿਲੂਗਾ। ਲੋਕ ਸੰਗਤਾਂ ਕਿੰਨੇ ਕੁ ਨੂੰ ਫੜ ਲੈਣਗੇ? ਦੋ ਨੂੰ ਫੜ ਲੈਣਗੇ, ਦਸ ਨੂੰ ਫੜ ਲੈਣਗੇ, ਪੰਜਾਹ ਨੂੰ ਫੜ ਲੈਣਗੇ। ਇੱਥੇ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਪਾਰਟੀ ਨੇ ਖੜਾ ਹੋਣਾਗਾ। ਜੇ ਇਸ ਤਰ੍ਹਾਂ ਹੀ ਫੜਨਾ ਹੁੰਦਾ ਫਿਰ ਹੋਰ ਅਕਾਲੀ ਦਲ ਬਥੇਰਾ ਗਾ। ਅਕਾਲੀ ਦਲ ਨੇ ਤਾਂ ਜਿਹੜੇ ਗੁਨਾਹ ਵੀ ਕਬੂਲ ਕੀਤੇ ਨੇ ਕਿ ਸਰਸੇ ਵਾਲੇ ਦੀ ਪੁਸਤ ਪਨਾਈ ਅਸੀਂ ਕਰਦੇ ਰਹੇ ਆ, ਜੋ ਬੇਅਦਬੀਆਂ ਹੋਈਆਂ ਸਾਰਾ ਕੁਝ ਮੰਨ ਗਿਆ ਸੁਖਬੀਰ ਬਾਦਲ, ਤੇ ਉਹਨਾਂ ਦਾ ਕੋਈ ਪਾਰਟੀ ਦਾ ਬੰਦਾ ਨਹੀਂ ਫੜਿਆ, ਕੋਈ ਸਰਸੇ ਵਾਲੇ ਦਾ ਬੰਦਾ ਨਹੀਂ ਫੜਿਆ, ਜਾਂ ਹੋਰ ਜਿੰਨੇ ਵੀ ਨੇ ਜਿਨ੍ਹਾਂ ਨੇ ਕਿੱਡੇ ਕਿੱਡੇ ਕ੍ਰਾਈਮ ਕੀਤੇ ਨੇ, ਅੱਜ ਉਹ ਵੀ ਸਰਕਾਰਾਂ ਡਰਦੀਆਂ ਨੇ ਫੜਨ ਤੋਂ। ਇਸ ਕਰਕੇ ਸਾਰਾ ਇੱਕ ਤੁਹਾਨੂੰ ਡਰਾਵੇ ਦਿੱਤੇ ਜਾ ਰਹੇ ਨੇ, ਇੱਕ ਭਰਮ ਫੈਲਾਇਆ ਜਾ ਰਿਹਾ ਹੈਗਾ ਕਿ ਸਾਨੂੰ ਜੀ ਸਰਕਾਰ ਨਾ ਫੜ ਲਏ, ਸਾਨੂੰ ਪੁਲਿਸ ਨਾ ਫੜ ਲਏ, ਸਾਨੂੰ ਐ ਨਾ ਹੋ ਜੇ, ਸਾਨੂੰ ਉਹ ਨਾ ਹੋ ਜੇ। ਜਦੋਂ ਤੁਸੀਂ ਕੰਮ ਹੀ ਕੋਈ ਗਲਤ ਕਰਨਾ ਨਹੀਂ ਤੇ ਫਿਰ ਡਰ ਕਾਹਦਾ ਹੈਗਾ? ਜੇ ਤੁਸੀਂ ਜਾਣੇ ਆ ਤੇ ਫਿਰ ਮੌਤ ਦਾ ਡਰ ਚੱਕ ਕੇ ਜਾਣਾ ਪੈਂਦਾ ਗਾ, ਕਿਸੇ ਪਾਸੇ ਵੀ ਤੁਰਨਾ ਪੈਂਦਾ ਗਾ। ਬਾਕੀ ਪਾਰਟੀਆਂ ਬਣੀਆਂ ਨੇ ਤਾਂ ਫਿਰ ਤਾਂ ਹਰ ਇੱਕ ਜਿਹੜੀ ਪਾਰਟੀ ਆਵੇ ਇੱਕ ਦੂਜੇ ਨੂੰ ਦਬਾਉਣ ਵਾਸਤੇ ਉਹ ਉਸ ਨੂੰ ਜਾ ਕੇ ਸਿੱਟ ਦਿਆ ਕਰੇ ਜੇਲ੍ਹ ਦੇ ਵਿੱਚ, ਤਾਂ ਉਹ ਡਿਕਟੇਟਰਸ਼ਿਪ ਹੋ ਗਿਆ। ਤੇ ਇਹ ਤਾਂ ਫਿਰ ਮੋਦੀ ਵੀ ਕਰ ਸਕਦਾ ਸੀ।
ਬੇਸ਼ੱਕ ਕਰਤਾ ਰਿਹਾ, ਪਾਵਰਾਂ ਤਾਂ ਸਾਰੀਆਂ ਵਰਤ ਰਹੀਆਂ, ਵਰਤ ਰਿਹਾ ਹੈਗਾ, ਧੱਕਾ ਤਾਂ ਕਰ ਰਿਹਾ, ਇਹਦੇ ਵਿੱਚ ਕੋਈ ਗੱਲ ਨਹੀਂ। ਸਿੱਖਾਂ ਦੇ ਨਾਲ ਵੀ ਧੱਕਾ ਕਰ ਰਿਹਾ, ਮੁਸਲਮਾਨਾਂ ਦੇ ਨਾਲ ਧੱਕਾ ਕਰ ਰਿਹਾ ਤੇ ਹੋਰ ਜਿਹੜਾ ਵਰਗ ਨੇ ਉਹਨਾਂ ਦੇ ਨਾਲ ਵੀ ਧੱਕਾ ਕਰ ਰਿਹਾ। ਪਰ ਜਿਹੜਾ ਇਹ ਇੱਕ ਪਾਰਟੀ ਦੇ ਵਿਧਾਨ ਹੁੰਦਾ ਹੈਗਾ, ਉਹਦੇ ਵਿੱਚ ਕਿਸੇ ਨੇ ਜਾਣਾ, ਉਹਨੂੰ ਕੋਈ ਨਹੀਂ ਰੋਕ ਸਕਦਾ, ਉਹਨੂੰ ਕੋਈ ਨਹੀਂ ਫੜ ਸਕਦਾ। ਇਹ ਮੇਰੀ ਨੌਜਵਾਨਾਂ ਨੂੰ ਵੀ ਬੇਨਤੀ ਆ ਕਿ ਜਿਹੜੇ ਇਹ ਫਾਲਤੂ ਨੇ, ਇਹਨਾਂ ਦੇ ਡਰਾਵੇ ਨੇ, ਜੇਕਰ ਤੁਸੀਂ ਇਹਨਾਂ ਗੱਲਾਂ ਤੋਂ ਹੀ ਡਰਦੇ ਹੋ ਤਾਂ ਫਿਰ ਤਾਂ ਘਰੋਂ ਤੁਰਨਾ ਵੀ ਤੁਹਾਡਾ ਬਾਹਰ ਹੋ ਜਾਊਗਾ। ਦੂਸਰੀ ਜਿਹੜੀ ਬੇਨਤੀ ਕਰਦੇ ਆ, ਮਾਨਸਾ ਤੇ ਬਠਿੰਡੇ ਜ਼ਿਲ੍ਹੇ ਦੀ ਪਹਿਲ ਕਦਮੀ ਕੀਤੀ ਆ, ਤਾਂ ਹੁਣ ਵੇਖਦੇ ਆ ਕਿ ਜਿਹੜਾ ਮਾਲਵੇ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ, ਜਾਣੀ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਥੇਬੰਦੀ ਕਿੰਨੀ ਕੁ ਮੈਂਬਰਸ਼ਿਪ ਆ ਜਿਹੜੀ ਆ ਉਹ ਕਿੱਥੇ ਕੁ ਤੱਕ ਲੈ ਜਾ ਸਕਦੀ ਆ, ਕਿੰਨੇ ਕੁ ਨੌਜਵਾਨ ਮਾਵਾਂ ਭੈਣਾਂ ਜੁੜ ਸਕਦੀਆਂ, ਇਹ ਤਾਂ ਆਉਣ ਵਾਲਾ ਵਕਤ ਦੱਸੂਗਾ। ਪਰ ਕੇਰਾਂ ਜਿਹੜਾ ਅੱਠ ਫਰਵਰੀ ਨੂੰ ਝੰਡੂ ਕੇ ਕਲੇ ਕਲਾਂ ਤੁਹਾਨੂੰ ਦੱਸਿਆ ਗਿਆ ਵਕੀਲ ਸਾਹਿਬ ਨੇ, ਤੇ ਤਹਿਸੀਲ ਆ ਜਿਹੜੀ ਉਹਦੀ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ, ਤੇ ਉਹਦੇ ਤਹਿਤ ਜਿਹੜਾ ਅੱਠ ਫਰਵਰੀ ਦੋ ਹਜ਼ਾਰ ਪੱਚੀ ਨੂੰ ਉੱਥੇ ਆਗਾਜ਼ ਹੋਣਾ, ਵੱਡਾ ਇਕੱਠ ਹੋਣਾਗਾ, ਉੱਥੇ ਮੈਂਬਰਸ਼ਿਪ ਜਿਹੜੀ ਕੱਟੀ ਜਾਣੀ ਆ, ਉਹਦੇ ਬਾਬਤ ਸਾਰਾ ਤੁਹਾਡੇ ਸਾਹਮਣੇ ਵੇਰਵੇ ਜਿਹੜੇ ਉਹ ਵੀ ਰੱਖਾਂਗੇ। ਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਉਹਨਾਂ ਨੌਜਵਾਨਾਂ ਤੱਕ ਪਹੁੰਚਾ ਦਿਓ ਕਿ ਅੱਠ ਫਰਵਰੀ ਦੋ ਹਜ਼ਾਰ ਪੱਚੀ ਝੰਡੂ ਕੇ ਕਲਾਂ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ, ਜੋ ਵਕੀਲ ਸਾਹਿਬ ਦੀ ਤੁਹਾਨੂੰ ਮੈਂ ਵੀਡੀਓ ਸੁਣਾ ਕੇ ਹਟਿਆਂਗਾ, ਤੇ ਉਹਦੇ ਤਹਿਤ ਜਿਹੜਾ ਤੁਸੀਂ ਪਿੱਛੇ ਜਾ ਕੇ ਜਿਹੜੀ ਵੀਡੀਓ ਸੁਣ ਵੀ ਸਕਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਜਿਹੜੇ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਚਾਹਣ ਵਾਲੇ ਨੇ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।